ਜੂਨ ਉੱਨੀ ਸੌ ਚੁਰਾਸੀ, Operation Blue Star. Operation Blue Star ਬਾਰੇ ਅਜਿਹਾ ਕੀ ਹੈ ਜਿਹੜਾ ਲੋਕਾਂ ਨੂੰ ਜਿੰਨਾ ਉਤਸੁਕ ਕਰਦਾ ਹੈ, ਓਨਾ ਹੀ ਗੁੱਸਾ ਦਿਵਾਉਂਦਾ ਹੈ? ਦੇਖੋ ਸਾਡੀ ਵਿਸ਼ੇਸ਼ ਲੜੀ 'ਚ ਆਪਰੇਸ਼ਨ ਬਲੂ ਸਟਾਰ ਅਣਕਹੀ ਦਾਸਤਾਨ।
ਭਾਰਤੀ ਜਨਤਾ ਪਾਰਟੀ ਦੇ ਮੈਂਬਰ ਪਾਰਲੀਮੈਂਟ ਨਵਜੋਤ ਸਿੰਘ ਸਿੱਧੂ ਵਾਂਗ ਹੁਣ ਉਹਨਾਂ ਦੀ ਪਤਨੀ ਅਤੇ ਮੁੱਖ ਪਾਰਲੀਮਾਨੀ ਸਕੱਤਰ ਡਾਕਟਰ Navjot Kaur Sidhu ਦਾ ਵੀ ਸਿਆਸਤ ਤੋਂ ਮੋਹ ਭੰਗ ਹੁੰਦਾ ਜਾ ਰਿਹਾ ਹੈ। Chandigarh ਵਿਚਲੇ ਸਕੱਤਰੇਤ 'ਚ ਸਥਿਤ ਉਹ ਆਪਣੇ ਦਫ਼ਤਰ 'ਚ ਘੱਟ ਹੀ ਦਿਖਾਈ ਦਿੰਦੇ ਨੇ। ਕਦੇ ਉਹਨਾਂ ਦੇ ਇਸ ਦਫ਼ਤਰ 'ਚ ਰੌਣਕਾਂ ਲੱਗੀਆਂ ਰਹਿੰਦੀਆਂ ਸਨ। ਉਹਨਾਂ ਦੇ ਦਫ਼ਤਰੀ ਸਟਾਫ ਮੁਤਾਬਕ ਡਾਕਟਰ ਸਿੱਧੂ ਉਸੇ ਦਿਨ ਹੀ ਦਫ਼ਤਰ ਆਉਂਦੇ ਨੇ ਜਿਸ ਦਿਨ ਪਾਰਟੀ ਦੇ ਰਾਜਧਾਨੀ ਵਿਚਲੇ ਦਫ਼ਤਰ 'ਚ ਕੋਈ ਹਾਜ਼ਰੀ ਭਰਨੀ ਹੋਵੇ। ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਆਪਣੇ ਸਾਰੇ ਮੰਤਰੀਆਂ ਅਤੇ ਮੁੱਖ ਪਾਰਲੀਮਾਨੀ ਸਕੱਤਰਾਂ ਨੂੰ ਹਰ ਹਫ਼ਤੇ ਬੁੱਧਵਾਰ ਨੂੰ ਪਾਰਟੀ ਦਫ਼ਤਰ 'ਚ ਹਾਜ਼ਰ ਰਹਿਣ ਦੇ ਹੁਕਮ ਦਿੱਤੇ ਗਏ ਨੇ। ਸਿਹਤ ਵਿਭਾਗ ਦੇ ਅਧਿਕਾਰੀਆਂ ਅਤੇ ਡਾਕਟਰਾਂ ਖਿਲਾਫ ਆਉਂਦੀਆਂ ਸ਼ਿਕਾਇਤਾਂ ਤੇ ਵੀ ਡਾਕਟਰ ਨਵਜੋਤ ਕੌਰ ਸਿੱਧੂ ਕੋਈ ਕਾਰਵਾਈ ਨਹੀਂ ਕਰ ਰਹੇ। ਦੱਸਣਾ ਬਣਦਾ ਕਿ ਇਸ ਤੋਂ ਪਹਿਲਾਂ ਨਵਜੋਤ ਕੌਰ ਸਿੱਧੂ ਆਪਣੇ ਹਲਕੇ ਤੋਂ ਲਗਾਤਾਰ ਗਾਇਬ ਚੱਲੇ ਆ ਰਹੇ ਨੇ। ਅਗਲੇ ਵਰੇ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੌਰਾਨ ਉਹਨਾਂ ਵੱਲੋਂ ਚੋਣ ਲੜਨ ਬਾਰੇ ਵੀ ਸਵਾਲੀਆ ਨਿਸ਼ਾਨ ਲੱਗਿਆ ਹੋਇਆ ਹੈ। ਭਾਰਤੀ ਜਨਤਾ ਪਾਰਟੀ ਦੀ ਸੂਬਾਈ ਲੀਡਰਸ਼ਿਪ ਨੇ ਨਵਜੋਤ ਸਿੰਘ ਸਿੱਧੂ ਅਤੇ ਉਹਨਾਂ ਦੀ ਪਤਨੀ ਦੀਆਂ ਰਾਜਨੀਤਿਕ ਕਾਰਵਾਈਆਂ ਬਾਰੇ ਟਿੱਪਣੀ ਕਰਨੀ ਛੱਡ ਦਿੱਤੀ ਹੈ। ਇਸ ਖਬਰ ਤੇ ਹੋਰ ਜਾਣਕਾਰੀ ਲਈ ਅਸੀਂ ਗੱਲ ਕਰਦੇ ਹਾਂ Amritsar ਤੋਂ ਸਾਡੇ ਪੱਤਰਕਾਰ ਰਾਜਨ ਗੁਸਾਈ ਦੇ ਨਾਲ। ਜੀ ਰਾਜਨ, ਡਾਕਟਰ ਨਵਜੋਤ ਕੌਰ ਸਿੱਧੂ ਦੇ ਬਾਰੇ ਖਬਰਾਂ ਆ ਰਹੀਆਂ ਨੇ ਕਿ ਉਹ ਸਿਆਸਤ ਦੇ ਵਿੱਚ ਕਾਫੀ ਦਿਲਚਸਪੀ ਨਹੀਂ ਲੈ ਰਹੇ, ਐਸੇ ਤਰ੍ਹਾਂ ਉਹਨਾਂ ਦਾ ਲੋਕਾਂ ਨਾਲ ਜਿਹੜਾ ਮਿਲਣਾ ਜੁਲਣਾ ਉਹ ਵੀ ਕਾਫੀ ਘਟਿਆ ਹੋਇਆ। Amritsar ਦੇ ਵਿੱਚ ਉਹਨਾਂ ਦੇ ਹਲਕੇ ਦੇ ਵਿੱਚ ਤਾਜ਼ਾ ਹਾਲਾਤ ਕੀ ਨੇ?
ਜੀ ਸੁਰਿੰਦਰ, ਜਿਵੇਂ ਨਵਜੋਤ ਸਿੰਘ ਸਿੱਧੂ ਜਿਹੜੇ ਮੈਂਬਰ ਪਾਰਲੀਮੈਂਟ ਨੇ Amritsar ਦੇ, ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਰਾਜਨੀਤੀ ਤੋਂ ਦੂਰ ਹੁੰਦੇ ਦਿਖਾਈ ਦੇ ਰਹੇ ਨੇ। ਉਹ ਆਪਣੇ ਕਰੀਅਰ ਵੱਲ ਜਿਹੜਾ ਉਹਨਾਂ ਦੀ ਕ੍ਰਿਕਟ ਦੇ ਵਿੱਚ ਆਪਣੀ ਐਂਕਰਿੰਗ ਕਰਨ ਦੇ ਵਿੱਚ ਉਹਨਾਂ ਨੇ ਜ਼ਿਆਦਾ ਆਪਣਾ ਸਮਾਂ ਜਿਹੜਾ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਉਸੇ ਤਰ੍ਹਾਂ ਹੀ ਨਵਜੋਤ ਕੌਰ ਸਿੱਧੂ ਜਿਹੜੇ ਨੇ, ਉਹ ਵੀ ਉਹਨਾਂ ਦਾ ਵੀ ਮੋਹ ਜਿਹੜਾ ਭੰਗ ਹੁੰਦਾ ਦਿਖ ਰਿਹਾ। ਉਹਦਾ ਮੁੱਖ ਕਾਰਨ ਇੱਕ Akali Dal ਵੱਲੋਂ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਉਹਨਾਂ ਦੇ ਖਿਲਾਫ ਔਰ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਜਿਹੜੀ ਕਾਰਵਾਈਆਂ ਕੀਤੀਆਂ ਜਾ ਰਹੀਆਂ, ਇਹਨੂੰ ਵੀ ਮੰਨਿਆ ਜਾ ਸਕਦਾ। ਹਾਲਾਂਕਿ ਨਵਜੋਤ ਕੌਰ ਸਿੱਧੂ ਜਿਹੜੀ ਆ ਫਿਰ ਵੀ ਥੋੜਾ ਬਹੁਤਾ ਜਿਹੜਾ ਲੋਕਾਂ ਦੇ ਵਿੱਚ ਘੁੰਮਣਾ, ਲੋਕਾਂ ਦੇ ਵਿੱਚ ਜਾਣਾ ਜਾਰੀ ਰੱਖਿਆ ਹੋਇਆ, ਤਾਂ ਕਿ ਜਿਹੜਾ ਇੱਕਦਮ ਹੀ ਜਿਹੜਾ ਨਵਜੋਤ ਸਿੰਘ ਸਿੱਧੂ ਤੋਂ ਬਾਅਦ ਨਵਜੋਤ ਕੌਰ ਸਿੱਧੂ ਆਪਣੇ ਆਪ ਨੂੰ ਲੋਕਾਂ ਤੋਂ ਦੂਰ ਨਹੀਂ ਦਿਖਾਣਾ ਚਾਹੁੰਦੀ, ਲੇਕਿਨ ਉਹਦੇ ਬਾਵਜੂਦ ਉਹਨਾਂ ਦੀ ਕਾਰਵਾਈਆਂ ਜਿਹੜੀਆਂ ਬਿਲਕੁਲ ਘੱਟ ਘੱਟ ਗਈਆਂ।
ਸੋ ਰਾਜਨ, ਕਿਹਾ ਜਾ ਸਕਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਮਜੀਠੀਆ ਧੜਾ ਹੈਗਾ ਉੱਥੇ ਹਾਵੀ ਹੋਣਾ ਚਾਹੁੰਦਾ ਜਾਂ ਹਾਵੀ ਹੋ ਚੁੱਕਾ ਹੈ Amritsar ਦੀ ਸਿਆਸਤ ਤੇ?
ਸੁਰਿੰਦਰ ਜੀ ਬਿਲਕੁਲ, ਜੀ ਬਿਲਕੁਲ ਸੁਰਿੰਦਰ, ਮਜੀਠੀਆ ਹਲਕਾ ਜਿਹੜਾ ਫਿਲਹਾਲ Amritsar ਦੀ ਸਿਆਸਤ ਦੇ ਵਿੱਚ ਕਾਫੀ ਹਾਵੀ ਹੋ ਚੁੱਕਾ ਹੈ। Akali Dal ਦੇ ਜਿਹੜੇ ਕਾਰਕੁਨ ਨੇ, Akali Dal ਦੇ ਜਿਹੜੇ ਕਾਉਂਸਲਰ ਨੇ, ਉਹ ਨਗਰ ਨਿਗਮ ਦਾ ਹਾਊਸ ਵੀ ਜਿਹੜਾ ਹੈ ਉਹ ਨਹੀਂ ਚੱਲਣ ਦੇ ਰਹੇ। ਪਿਛਲੇ ਦਿਨੀ ਇੱਥੇ ਬਜਟ ਦੀ ਇੱਕ ਬੈਠਕ ਹੋਣੀ ਸੀ, ਜਿਹੜੀ Akali Dal ਦੇ ਕਾਉਂਸਲਰਾਂ ਦੇ ਵਿਰੋਧ ਦੇ ਚੱਲਦਿਆਂ ਉਹ ਮੁਲਤਵੀ ਕਰ ਦਿੱਤੀ ਗਈ। ਔਰ ਜਿਹੜਾ Akali Dal, ਖਾਸ ਤੌਰ ਤੇ ਬਿਕਰਮਜੀਤ ਸਿੰਘ ਮਜੀਠੀਆ ਜਿਹੜੇ ਨੇ, ਉਹ ਇੱਥੇ ਨਵਜੋਤ ਸਿੰਘ ਸਿੱਧੂ ਦੇ ਨਾਲ ਉਹਨਾਂ ਦੇ ਜਿਹੜਾ ਮਤਭੇਦ ਆ ਉਹ ਸਾਰਿਆਂ ਨੂੰ ਪਤਾ, ਔਰ ਉਹ ਮਜੀਠੀਆ ਹਲਕਾ ਤੇ ਇੱਥੇ ਬਹੁਤ ਜ਼ਿਆਦਾ।
ਪਤਾ ਬਿਲਕੁਲ ਬਿਲਕੁਲ ਰਾਜਨ, ਇਹ ਇਹ ਖਬਰ ਤੇ ਤੁਸੀਂ ਬਣੇ ਰਹੋ। ਐਸੇ ਤਰ੍ਹਾਂ ਅਸੀਂ ਸਮੇਂ-ਸਮੇਂ ਤੇ ਰਾਬਤਾ ਕਾਇਮ ਕਰਕੇ ਤੁਹਾਡੇ ਤੋਂ ਇਸ ਬਾਰੇ ਜਾਣਕਾਰੀ ਲੈਂਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ ਫੇਸਬੁੱਕ ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ ਟਵਿੱਟਰ ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।